ਤੇ ਪਹਿਲਾਂ ਤੁਸੀਂ ਸਤਾਈ ਸੌ ਰੁਪਇਆ ਲਿਆ, ਕਦੇ ਪੱਚੀ ਸੌ ਲਿਆ, ਤੇ ਅੱਜ ਤੁਸੀਂ ਸੁਣਿਆ ਕਿ ਸਤਾਰਾਂ ਸੌ ਰੁਪਏ ਦੇ ਵਿੱਚ ਲਿਆ ਰਹੇ ਹੋ। ਇਹ ਕੀ ਹੈ ਜਿਹੜਾ ਉੱਪਰ ਥੱਲੇ ਹੇਰ ਫੇਰ ਹੋ ਰਹੀ ਹੈ?
Surprise!
बोलो खाटू नरेश की, हारे के सहारे की, मोरवी के लाल की, चीज के दानी की, चीज के दानी की, चीज के दानी की। बोलो मुनाना धाम की, मुनाना धाम की, मुनाना धाम की।
तेरी जय हो गणेश, तेरी जय हो गणेश, तेरी जय हो गणेश, तेरी जय। जननी ने तुझे जन्म दिया है, किसने दिया उपदेश? तेरी जय हो गणेश, तेरी जय हो गणेश, तेरी जय हो गणेश, तेरी जय हो गणेश।
मैंने दिल लगाया
भरपूर धूल मोहे प्यारी लगे, मैंने दिल लगाया भरपूर धूल प्यारी लगे। खाटू नगरी में उड़ रही धूल धूल मोहे प्यारी लगे। खाटू नगरी में उड़ रही धूल धूल मोहे प्यारी लगे।
उड़े धूल मेरी आंखों पे आई,
उड़े उड़े धूल मेरी आंखों पे आई। खाटू नगरी में उड़ रही धूल धूल मोहे, खाटू नगरी में उड़ रही धूल धूल मोहे।
बोलो खाटू नरेश की, हारे के सहारे की, बोलो मोरवी के लाल की जय।
A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਹਰ ਵਿਅਕਤੀ, ਹਰ ਇਨਸਾਨ ਦੀ ਕਿਤੇ ਨਾ ਕਿਤੇ ਧਾਰਮਿਕ ਤੌਰ ਤੇ ਆਪਣੀ ਆਸਥਾ ਜੁੜੀ ਹੁੰਦੀ ਹੈ। ਕੁਰਾਲੀ ਸ਼ਹਿਰ ਦੇ ਵਿੱਚੋਂ ਜੋ ਖਾਟੂ ਧਾਮ ਹੈ ਰਾਜਸਥਾਨ ਦੇ ਵਿੱਚ, ਕਾਫੀ ਸੰਗਤਾਂ ਲਗਾਤਾਰ ਜਾ ਰਹੀਆਂ ਨੇ। ਅੱਜ ਜੋ ਇੱਕ ਖਾਟੂ ਸ਼ਾਮ ਦੀ ਪਵਿੱਤਰ ਧਰਤੀ ਤੇ ਜੋ ਬੱਸ ਜਾ ਰਹੀ ਹੈ ਯਾਤਰੀਆਂ ਦੀ, ਵਿੱਕੀ ਕਥੂਰੀਆ ਜੀ ਦੇ ਵੱਲੋਂ ਇਹ ਯਾਤਰਾ ਲੈ ਕੇ ਜਾ ਰਹੇ ਨੇ। ਆਪਾਂ ਵਿੱਕੀ ਕਥੂਰੀਆ ਜੀ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਵਿੱਕੀ ਕਥੂਰੀਆ ਜੀ, ਬੋਲੋ ਖਾਟੂ ਨਰੇਸ਼ ਕੀ
ਕੀ ਜੈ, ਹਾਰੇ ਕੇ ਸਹਾਰੇ ਕੀ ਜੈ।
ਜੈ। ਸੋ ਤੁਸੀਂ ਹੁਣ ਤੱਕ ਕਾਫੀ ਯਾਤਰਾ ਲਿਜਾ ਚੁੱਕੇ ਹੋ, ਕਾਫੀ ਸ਼ਰਧਾਲੂਆਂ ਨੂੰ ਖਾਟੂ ਸ਼ਾਮ ਜੀ ਦੇ ਦਰਸ਼ਨ ਕਰਵਾ ਚੁੱਕੇ ਹੋ। ਸੋ ਬੜੀ ਕਿਰਪਾ ਤੁਹਾਡੇ ਤੇ ਖਾਟੂ ਸ਼ਾਮ ਜੀ ਦੀ। ਸੋ ਅੱਜ ਤੁਸੀਂ ਇਹ ਫੇਰ ਜੋ ਯਾਤਰਾ ਲੈ ਕੇ ਜਾ ਰਹੇ ਹੋ, ਤੇ ਪਹਿਲਾਂ ਤੁਸੀਂ ਸਤਾਈ ਸੌ ਰੁਪਇਆ ਲਿਆ, ਕਦੇ ਪੱਚੀ ਸੌ ਲਿਆ, ਤੇ ਅੱਜ ਤੁਸੀਂ ਸੁਣਿਆ ਕਿ ਸਤਾਰਾਂ ਸੌ ਰੁਪਏ ਦੇ ਵਿੱਚ ਲਿਆ ਰਹੇ ਹੋ। ਇਹ ਕੀ ਹੈ ਜਿਹੜਾ ਉੱਪਰ ਥੱਲੇ ਹੇਰ ਫੇਰ ਹੋ ਰਹੀ ਹੈ?
ਕਰਨੇ ਵਾਲਾ ਵੀ ਸ਼ਾਮ ਹੈ ਜੀ, ਕਰਾਣੇ ਵਾਲਾ ਵੀ ਸ਼ਾਮ ਹੈ। ਨਾ ਮੈਂ ਸਤਾਰਾਂ ਸੌ ਚ ਲਿਜਾ ਸਕਦਾ, ਨਾ ਮੈਂ ਸਤਾਈ ਸੌ ਚ ਲਿਜਾ ਸਕਦਾ, ਨਾ ਮੈਂ ਪੱਚੀ ਸੌ ਚ ਲਿਜਾ ਸਕਦਾ ਜੀ।
ਜੀ
ਇਹ ਤਾਂ ਬਾਬੇ ਦੀ ਕਿਰਪਾ ਹੁੰਦੀ ਹੈ ਜੀ, ਬਾਬਾ ਆਦੇਸ਼ ਦਿੰਦਾ ਹੈ ਵੀ ਹੁਣ ਬੱਸ ਐਵੇਂ ਜਾਣੀ ਚਾਹੀਦੀ ਹੈ।
ਜੀ
ਉਹ ਇੱਕ ਬਾਬਾ ਜੀ ਮਦਾਰੀ ਦਾ ਰੋਲ ਕਰਦੇ ਆ, ਅਸੀਂ ਬਾਂਦਰ ਦਾ ਰੋਲ ਕਰ ਰਹੇ ਹਾਂ।
ਜੀ
ਜਿਵੇਂ ਮਦਾਰੀ ਨਚਾਈ ਜਾਂਦਾ ਉਵੇਂ ਅਸੀਂ ਨੱਚੀ ਜਾਂਦੇ ਹਾਂ ਜੀ। ਬਸ ਅਸੀਂ ਉਹਦੇ ਹੁਕਮ ਦੀ ਪਾਲਣਾ ਕਰ ਰਹੇ ਹਾਂ, ਉਹਦੇ ਹੁਕਮ ਦੀ ਆਗਿਆ ਕਰ ਰਹੇ ਹਾਂ ਜੀ।
ਜੀ
ਨਾ ਸਤਾਰਾਂ ਸੌ 'ਚ ਕੁਛ ਹੈ, ਨਾ ਸਤਾਈ ਸੌ 'ਚ ਕੁਛ ਹੈ, ਨਾ ਪੱਚੀ ਸੌ 'ਚ ਕੁਛ ਹੈ ਜੀ।
ਜੀ।
ਇਹਦਾ ਬੱਸਾਂ ਫ੍ਰੀ ਵੀ ਗਈਆਂ ਜੀ।
ਸੋ ਸੰਗਤ ਕੋਈ ਗਿਲਾ ਸ਼ਿਕਵਾ ਤਾਂ ਨਹੀਂ ਕਰਦੀ ਹੈ ਕਿ ਜਿਹੜੇ ਪਹਿਲਾਂ ਸਤਾਈ ਸੌ ਦੇ ਵਿੱਚ ਗਏ ਆ ਤੇ ਅੱਜ ਤੁਸੀਂ ਸਤਾਰਾਂ ਸੌ ਚ ਲਿਜਾ ਰਹੇ ਹੋ?
ਇਹ ਤਾਂ ਦੇਖੋ ਧੀਮਾਨ ਸਾਹਿਬ, ਆਪਾਂ ਘਰ ਦੇ ਚਾਰ ਬੰਦੇ ਨਹੀਂ ਖੁਸ਼ ਕਰ ਸਕਦੇ, ਅਸੀਂ ਬੱਸ ਵਿੱਚ ਡੇਢ ਸੌ ਸਵਾਰੀ ਕਿੱਥੇ ਖੁਸ਼ ਕਰ ਲਵਾਂਗੇ ਜੀ?
ਜੀ ਬਿਲਕੁਲ ਜੀ, ਬਿਲਕੁਲ ਜੀ,
ਇਹਦਾ ਜਿਹਨੇ ਕਹਿਣਾ ਉਹਨੇ ਕਹੀ ਜਾਣਾ ਜੀ। ਇਹ ਤਾਂ ਬਾਬੇ ਦੇ ਨਾਮ ਨੂੰ ਹੈ ਜੀ, ਜੋ ਮਰਜ਼ੀ ਬਾਬਾ ਕਰਾਈ ਜਾਵੇ ਉਵੇਂ ਕਰੀ ਜਾਣਾ ਜੀ।
ਬਿਲਕੁਲ ਜੀ, ਬਿਲਕੁਲ।
ਜੋ ਲੋਕਾਂ ਨੇ ਕਹਿਣਾ ਉਹ ਲੋਕ ਕਹੀ ਜਾਵੇ ਜੀ।
ਬੋਲੋ ਮੋਰਵੀ ਕੇ ਲਾਲ ਕੀ।
ਸਾਨੂੰ ਬਾਬਾ ਆਪਣੇ ਚਰਨਾਂ ਦੇ ਵਿੱਚ ਜੋੜ ਕੇ ਰੱਖੇ, ਇਸ ਤਰ੍ਹਾਂ ਹੀ ਇੱਥੋਂ ਯਾਤਰਾ ਜਾਂਦੀ ਰਹੇ।
ਹਾਂਜੀ, ਜਾਂਦੀ ਰਹੇ
ਉਸ ਬਾਬੇ ਦਾ ਬਹੁਤ ਬਹੁਤ ਮਹੱਤਵ ਜੈ।
ਠੰਡੇ ਝੋਲੇ ਦੰਦਾ ਰਹੇ।
ਜੀ।
ਬੋਲੋ ਮੁਨਾਰਾ ਧਾਮ ਕੀ।
ਹਾਂਜੀ, ਤੁਹਾਡਾ ਕੀ ਕਹਿਣਾ ਹੈ?
ਬਈ ਮੈਂ ਤਾਂ ਬਹੁਤ ਖੁਸ਼ ਹਾਂ ਜਦੋਂ ਇੱਥੋਂ ਖਾਟੂ ਧਾਮ ਨੂੰ ਬੱਸ ਚੱਲਦੀ ਹੈ, ਚਾਹੇ ਮੈਂ ਲੈ ਜਾਵਾਂ ਜਾਂ ਕੋਈ ਹੋਰ ਲੈ ਜਾਵੇ, ਸਾਡੇ ਤਾਂ ਮਨ ਨੂੰ ਸਕੂਨ ਮਿਲਦਾ, ਸ਼ਾਂਤੀ ਮਿਲਦੀ ਬਹੁਤ, ਕਿਉਂਕਿ ਬਾਬਾ ਆਪਣੇ ਦਰਬਾਰ ਬੁਲਾਉਂਦਾ ਰਹੇ, ਲੋਕਾਂ ਦੀਆਂ ਝੋਲੀਆਂ ਭਰਦਾ ਰਹੇ, ਸਾਰੇ ਏਦਾਂ ਹੀ ਜਾਂਦੇ ਰਹਿਣ।
ਸੋ ਕੁਲਵੰਤ ਕੌਰ ਜੀ, ਤੁਸੀਂ ਵੀ ਜਾ ਰਹੇ ਹੋ ਤਾਂ ਤੁਸੀਂ ਕੀਰਤਨ ਵੀ ਕਰਦੇ ਜਾਓਗੇ, ਕੀ ਕਹਿਣਾ ਤੁਹਾਡਾ?
ਪਹਿਲਾਂ ਤਾਂ ਸਭ ਨੂੰ ਜੈ ਸ਼੍ਰੀ ਸ਼ਾਮ। ਬਾਬਾ ਜੀ ਦੀ ਸਾਡੇ ਤੇ ਬਹੁਤ ਜ਼ਿਆਦਾ ਕਿਰਪਾ ਹੈ ਜੀ, ਸਾਰੇ ਕੁਰਾਲੀ ਸ਼ਹਿਰ ਤੇ ਹੀ, ਕਿ ਸਾਡੇ ਕੁਰਾਲੀ ਦੇ ਵਿੱਚੋਂ ਮਹੀਨੇ ਦੇ ਵਿੱਚ ਤਕਰੀਬਨ ਤਿੰਨ ਚਾਰ ਬੱਸਾਂ ਖਾਟੂ ਧਾਮ ਲਈ ਜਾਂਦੀਆਂ ਨੇਗੀਆਂ ਔਰ ਸਾਡੀ ਬੱਸ ਹਰੇਕ ਮਹੀਨੇ ਖਾਟੂ ਸ਼ਾਮ ਜਾਂਦੀ ਹੈ ਜੀ। ਪਿਛਲੀ ਵਾਰ ਵੀ ਗਏ ਸੀ ਔਰ ਸਾਨੂੰ ਕਿਤੇ ਵੀ ਕੋਈ ਐਡਵਰਟਾਈਜ਼ਮੈਂਟ ਦੇਣ ਦੀ ਲੋੜ ਨਹੀਂ ਪੈਂਦੀ ਵੀ ਸਾਡੀ ਬੱਸ ਜਾ ਰਹੀ ਹੈ। ਤਕਰੀਬਨ ਜਾਂਦੇ ਆਉਂਦੇ ਟਾਈਮ ਹੈ ਸਾਡੀਆਂ ਬੱਸ ਦੇ ਵਿੱਚ ਹੀ ਸੀਟਾਂ ਆਉਂ- ਆਉਂਦੇ ਹੋਏ ਬੁਕਿੰਗ ਹੋ ਜਾਂਦੀ ਹੈ ਵੀ ਸਾਡੀਆਂ ਇੰਨੀਆਂ ਸੀਟਾਂ, ਸਾਡੀਆਂ ਇੰਨੀਆਂ ਸੀਟਾਂ। ਇੰਨੀ ਬਾਬਾ ਜੀ ਨੇ ਕਿਰਪਾ ਕਰੀ ਵੀ ਹੈ। ਹਾਂਜੀ।
ਔਰ ਬਾਬਾ ਜੀ ਕਿਰਪਾ ਕਰਦੇ ਰਹਿਣ ਔਰ ਅਸੀਂ ਇਸ ਤਰ੍ਹਾਂ ਹੀ ਸੰਗਤਾਂ ਬੱਸਾਂ ਭਰ ਭਰ ਕੇ ਉੱਥੇ ਲਿਜਾਈ ਜਾਈਏ ਤੇ ਬਾਬਾ ਜੀ ਦੇ ਦਰਸ਼ਨ ਕਰੀਏ, ਨਾਲੇ ਉਹਨਾਂ ਦੀ ਕਿਰਪਾ ਲੈਂਦੇ ਰਹੀਏ। ਬੋਲੀਏ ਖਾਟੂ ਨਰੇਸ਼ ਕੀ, ਬੋਲੀਏ ਸਾਲਾਸਰ ਧਾਮ ਕੀ।
ਹਾਂਜੀ, ਬੋਲੀਏ ਖਾਟੂ ਨਰੇਸ਼ ਕੀ ਜੀ।
ਜੈ।
ਸੋ ਤੁਸੀਂ ਪਹਿਲੀ ਵਾਰ ਚੱਲੇ ਜਾਂ ਪਹਿਲਾਂ ਗਏ ਆ?
ਨਹੀਂ, ਫਸਟ ਟਾਈਮ ਜਾ ਰਹੀ ਹਾਂ।
ਫਸਟ ਟਾਈਮ ਜਾ ਰਹੇ ਹੋ।
ਹਾਂਜੀ।
ਸੋ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਇਹ ਅੱਜ ਬੱਸ ਜਾ ਰਹੀ ਹੈ?
ਪੂਜਾ ਆਂਟੀ ਦੇ ਥਰੂ ਪਤਾ ਚੱਲਿਆ ਜੀ, ਉਹ ਸ਼ਨੀਦੇਵ ਮੰਦਿਰ 'ਚ ਪਤਾ ਚੱਲਿਆ ਸੀਗਾ ਜੀ।
ਜੀ। ਸੋ ਤੁਹਾਨੂੰ ਇਹ ਵੀ ਪਤਾ ਹੋਣਾ ਕਿ ਦੂਰ ਕਿੰਨੀ ਕੁ?
ਹਾਂਜੀ, ਐ- ਕਾਫੀ ਦੂਰ ਹੈ।
ਕਾਫੀ ਦੂਰ ਹੈ।
ਹਾਂਜੀ।
ਸੋ ਸਫ਼ਰ ਵੀ ਗਰਮੀ ਦਾ।
ਹਾਂਜੀ, ਬਹੁਤ ਜ਼ਿਆਦਾ ਗਰਮੀ ਹੈ ਇਸ ਟਾਈਮ ਤਾਂ। ਬਾਬਾ ਜੀ ਨੇ ਬੁਲਾਇਆ ਤਾਂ ਫਿਰ ਜਾਣਾ ਹੀ ਸੀਗਾ।
ਜਾਣਾ ਹੀ।
ਹਾਂਜੀ।
ਅਹ ਤੁਹਾਡਾ ਕੀ ਨਾਮ ਹੈ ਜੀ?
ਉਰਮੀ ਸ਼ਰਮਾ।
ਜੀ, ਸੋ ਤੁਸੀਂ ਪਹਿਲੀ ਵਾਰ ਚੱਲੇ?
हाँ जी, पहली बार चले।
ਪਹਿਲੀ ਵਾਰ ਚੱਲੇ।
हाँ जी।
ਤੇ ਕਿਵੇਂ ਲੱਗ ਰਿਹਾ ਤੁਹਾਨੂੰ?
अच्छा लग रहा है, बाबा जी ने बुलाया है।
ਜੀ।
हाँ जी।
ਸੋ ਬੱਸ ਦੇ ਵਿੱਚ ਏਸੀ ਲੱਗਿਆ ਹੋਇਆ?
हाँ जी।
ਹਾਂਜੀ, ਗਰਮੀ ਤਾਂ ਨਹੀਂ ਲੱਗਦੀ?
नहीं नहीं, गेट हाँ जी, पूरी बाबा जी की मेहर है।
ਬਾਬਾ ਜੀ ਦੀ ਮਿਹਰ ਹੈ ਪੂਰੀ। ਜੀ, ਆਪਣਾ ਸ਼ੁਭ ਨਾਮ ਜੀ?
ਵੰਦਨਾ।
ਜੀ, ਸੋ ਵੰਦਨਾ ਜੀ, ਤੁਸੀਂ ਪਹਿਲੀ ਵਾਰ ਜਾ ਰਹੇ ਹੋ?
ਨਹੀਂ ਜੀ, ਇਹ ਸਾਡੇ ਥਰਡ ਵਾਰ ਹੈ, ਤੀਸਰੀ ਵਾਰ ਚੱਲੇ ਆ।
ਦੂਸਰੀ ਵਾਰ, ਤੀਸਰੀ ਵਾਰ।
ਹਾਂਜੀ।
ਸੋ ਪਹਿਲਾਂ ਜਦੋਂ ਗਏ ਸੀ, ਉਹ ਐਕਸਪੀਰੀਅੰਸ ਤੁਹਾਡਾ ਕਿਵੇਂ ਰਿਹਾ?
ਬਹੁਤ ਵਧੀਆ ਸੀਗਾ।
ਬਹੁਤ ਵਧੀਆ ਸੀ।
ਹਾਂਜੀ ਹਾਂਜੀ।
ਹਾਂਜੀ, ਸੋ
ਸਾਰੀ ਫੈਮਿਲੀ ਨਾਲ ਲੈ ਕੇ ਚੱਲੇ, ਮੰਮੀ ਪਾਪਾ ਨੂੰ ਲੈ ਕੇ ਚੱਲੇ ਨਾਲ। ਪਹਿਲਾਂ ਫਸਟ ਟਾਈਮ ਇਕੱਲੇ ਗਏ ਸੀ ਆਪਾਂ।
ਫਸਟ ਟਾਈਮ ਤੁਸੀਂ ਆਪਣੀ ਫੈਮਿਲੀ ਨਾਲ ਗਏ ਸੀ?
ਪਹਿਲਾਂ ਫਸਟ ਟਾਈਮ ਇਕੱਲੇ ਗਏ ਸੀਗੇ, ਹੁਣ ਫੈਮਿਲੀ ਨੂੰ ਲੈ ਕੇ ਚੱਲੇ ਆ ਨਾਲ।
ਹੁਣ ਫੈਮਿਲੀ ਨੂੰ ਲੈ ਕੇ ਚੱਲੇ ਆ ਅਤੇ ਪੂਰੇ ਸੰਗਤ ਦੇ ਨਾਲ ਚੱਲੇ ਆ। ਸੰਗਤ ਦੇ ਨਾਲ ਜ਼ਿਆਦਾ ਵਧੀਆ ਲੱਗਦਾ ਨਾ?
ਬਿਲਕੁਲ ਬਿਲਕੁਲ, ਬਹੁਤ ਵਧੀਆ।
ਸੋ ਕੱਲਾ ਤਾਂ ਕਹਿੰਦੇ ਕੱਲਾ ਹੀ ਆ।
ਹਾਂਜੀ ਹਾਂਜੀ, ਬਿਲਕੁਲ।
ਜੀ, ਸੋ ਤੁਹਾਡੀ ਯਾਤਰਾ ਸਫਲ ਹੋਵੇ।
Thank you, thank you ਭਾਜੀ।
ਹਾਂਜੀ, ਨਮਸਕਾਰ ਜੀ।
ਨਮਸਕਾਰ ਜੀ।
ਬੋਲੋ ਖਾਟੂ ਨਰੇਸ਼ ਕੀ ਸੋ ਤੁਸੀਂ ਪਹਿਲਾਂ ਗਏ ਆ ਖਾਟੂ ਸ਼ਾਮ ਜੀ?
ਜੈ।
ਨਹੀਂ ਜੀ, ਪਹਿਲੀ ਵਾਰੀ ਚੱਲੇ।
ਪਹਿਲੀ ਵਾਰ ਜਾ ਰਹੇ ਕਿਸ ਤਰ੍ਹਾਂ ਲੱਗ ਰਿਹਾ ਫਿਰ ਤੁਹਾਨੂੰ?
ਹਾਂਜੀ, ਪਹਿਲੀ ਵਾਰੀ ਚੱਲੇ। ਬਹੁਤ ਵਧੀਆ ਲੱਗ ਰਿਹਾ ਜੀ।
ਵਧੀਆ ਲੱਗ ਰਿਹਾ ਸੋ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਜਾਣਾ?
ਹਾਂਜੀ, ਬਹੁਤ ਵਧੀਆ। ਹਾਂ, ਬਸ ਬੇਟੀ ਤੋਂ ਪਤਾ ਲੱਗਾ ਸੀ, ਬੇਟੀ ਪਹਿਲੀ ਵਾਰੀ ਗਈ ਸੀ। ਉਸ ਤੋਂ ਬਾਅਦ ਪਰਮਾਤਮਾ ਨੇ ਲੜ ਫੜ ਲਿਆ ਉਹਨਾਂ ਦਾ ਹੀ ਬਸ ਅਸੀਂ ਤਾਂ।
ਅੱਛਾ ਜੀ। ਜੀ।
ਹਾਂਜੀ, ਬਸ ਉਹਨਾਂ ਨੇ ਅਵਤਾਰ ਦਿੱਤਾ ਸਾਨੂੰ।
ਜੀ।
ਹਾਂਜੀ।
ਸੋ ਕਿੰਨੀ ਖੁਸ਼ੀ ਹੋ ਰਹੀ ਹੈ ਹੁਣ ਤੁਹਾਨੂੰ ਜਾਣ ਦੀ?
ਬਹੁਤ ਜ਼ਿਆਦਾ ਖੁਸ਼ੀ, ਸੰਗਤਾਂ ਨਾਲ ਤਾਂ ਬਹੁਤ ਖੁਸ਼ੀ ਹੋ ਰਹੀ ਹੈ।
ਸੰਗਤ ਦੇ ਨਾਲ ਜਾ ਕੇ ਬਹੁਤ ਵਧੀਆ ਲੱਗ Thank you, ਯਾਤਰਾ ਤੁਹਾਡੀ ਸਫਲ ਹੋਵੇ।
ਹਾਂਜੀ ਹਾਂਜੀ ਬਹੁਤ ਲੱਗ ਰਿਹਾ ਹੈ। Thank you.
ਆਪਣਾ ਸ਼ੁਭ ਨਾਮ ਜੀ?
ਮੇਰਾ ਨਾਮ ਪਰਮਿੰਦਰ ਕੌਰ ਹੈ।
ਓਕੇ, ਤੁਸੀਂ ਕਿੱਥੋਂ ਆਏ?
ਮੈਂ ਅੰਮ੍ਰਿਤਸਰ ਤੋਂ ਆਈ ਹਾਂ।
ਓਕੇ, ਸੋ ਤੁਸੀਂ ਖਾਟੂ ਸ਼ਾਮ ਜੀ ਦੇ ਚੱਲੇ ਹੋ ਅੰਮ੍ਰਿਤਸਰ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਵੀ ਇਹ ਕੁਰਾਲੀ ਤੋਂ ਬੱਸ ਜਾ ਰਹੀ ਹੈ?
ਅਹ ਜਿਹੜੇ ਮੇਰੇ ਮਦਰ ਉਹ ਪਹਿਲਾਂ ਜਾ ਕੇ ਆਏ ਸੀ ਇਹਨਾਂ ਨਾਲ ਤੇ ਉਹਨਾਂ ਦਾ ਐਕਸਪੀਰੀਅੰਸ ਵੀ ਵਧੀਆ ਰਿਹਾ, ਤਾਂ ਸੋ ਉਹ ਕਹਿੰਦੇ ਕਿ ਤੁਹਾਨੂੰ ਵੀ ਆਪਾਂ ਦਰਸ਼ਨ ਕਰਾ ਲਿਆਉਂਦੇ ਹਾਂ ਤਾਂ ਉੱਥੋਂ, ਤਾਂ ਆਪਾਂ ਹੁਣ ਤਿਆਰ ਹੈ ਜਾਣ ਲਈ।
ਸੋ ਤੁਸੀਂ ਸਪੈਸ਼ਲ ਫਿਰ ਦਰਸ਼ਨ ਕਰਨ ਦੇ ਲਈ ਕੁਰਾਲੀ ਪਹੁੰਚੇ ਹੋ?
ਹਾਂਜੀ, ਸਪੈਸ਼ਲੀ ਸਪੈਸ਼ਲੀ ਉੱਥੋਂ ਆਈ ਹਾਂ ਮੈਂ ਕਿ ਜਾਣਾ ਹੈ ਖਾਟੂ ਸ਼ਾਮ, ਹਾਂਜੀ, ਮੱਥਾ ਟੇਕਣ ਤਾਂ।
ਕਿਵੇਂ ਲੱਗ ਰਿਹਾ ਵੇ, ਫੀਲ ਕੀ ਹੋ ਰਿਹਾ ਤੁਹਾਨੂੰ?
ਬਹੁਤ ਵਧੀਆ, ਐਕਸਾਈਟਿਡ ਹੈ ਆਪਾਂ ਪੂਰੇ ਜਾਣ ਲਈ, ਮਤਲਬ ਪੂਰਾ ਉਤਸ਼ਾਹ ਹੈ।
ਜੀ।
ਹਾਂਜੀ।
ਹਾਂਜੀ, ਤੁਸੀਂ ਕੀ ਕਹੋਗੇ?
ਮੈਂ ਵੀ ਬਹੁਤ ਜ਼ਿਆਦਾ ਐਕਸਾਈਟਿਡ ਹਾਂ ਜਾਣ ਨੂੰ, ਫਸਟ ਟਾਈਮ ਚੱਲੀ ਹਾਂ ਮੈਂ ਵੀ, ਫਸਟ ਟਾਈਮ।
ਫਸਟ ਟਾਈਮ ਚੱਲੇ ਆ। ਸੋ ਇੱਕ ਭਜਨ ਲਾ ਦਿਓ।
ਜੈ ਸ਼੍ਰੀ ਸ਼ਾਮ ਬੋਲੋ, ਜੈ ਸ਼੍ਰੀ ਸ਼ਾਮ ਬੋਲੋ ਭਗਤੋ, ਜੈ ਸ਼੍ਰੀ ਸ਼ਾਮ ਬੋਲੋ।
ਓਕੇ, ਤੁਹਾਡੀ ਯਾਤਰਾ ਸਫਲ ਹੈ। ਤੁਹਾਡਾ ਕੀ ਨਾਮ ਹੈ ਜੀ?
ਰਜਨੀ।
ਅਹ ਤੁਸੀਂ ਪਹਿਲੀ ਵਾਰ ਚੱਲੇ ਹੋ?
ਹਾਂਜੀ।
ਸੋ ਕਿਵੇਂ ਪਤਾ ਲੱਗਿਆ ਤੁਹਾਨੂੰ ਬੱਸ ਜਾ ਰਹੀ ਹੈ? ਕਿੱਥੋਂ ਆਏ ਤੁਸੀਂ?
ਅਸੀਂ ਖੰਨੇ ਤੋਂ।
ਖੰਨੇ ਤੋਂ ਆਏ ਹੋ? ਤੁਹਾਨੂੰ ਖੰਨੇ ਬੈਠਿਆਂ ਨੂੰ ਪਤਾ ਲੱਗਿਆ?
ਹਾਂਜੀ।
ਕਿਵੇਂ ਪਤਾ ਚੱਲਿਆ ਤੁਹਾਨੂੰ?
ਖੰਨੇ ਇੱਥੇ ਰਹਿੰਦੇ ਆ, ਸਿਸਟਰ ਰਹਿੰਦੇ।
ਓਕੇ, ਸੋ ਰਿਸ਼ਤੇਦਾਰਾਂ ਨੇ ਤੁਹਾਨੂੰ ਦੱਸਿਆ?
ਹਾਂਜੀ।
ਤਾਂ ਫਿਰ ਤੁਸੀਂ ਕੁਰਾਲੀ ਆਏ ਤੇ ਹੁਣ ਖਾਟੂ ਸ਼ਾਮ ਜੀ ਦੇ ਦਰਸ਼ਨ ਕਰਨ।
ਹਾਂਜੀ। ਹਾਂਜੀ।
ਸੋ ਤੁਹਾਡੀ ਯਾਤਰਾ ਸਫਲ ਰਹੇ ਖਾਟੂ ਸ਼ਾਮ ਜੀ ਦੀ ਅਤੇ ਖਾਟੂ ਸ਼ਾਮ ਜੀ ਦੇ ਦਰਸ਼ਨ ਤੁਹਾਨੂੰ ਖੁੱਲੇ ਹੋਣ।
ਹਾਂਜੀ।
ਬੋਲੋ ਖਾਟੂ ਨਰੇਸ਼ ਕੀ।
ਖਾਟੂ ਨਰੇਸ਼ ਕੀ ਜੈ।
ਹਾਂਜੀ ਬਜ਼ੁਰਗੋ, ਆਪਣਾ ਸ਼ੁਭ ਨਾਮ ਕੀ ਹੈ ਜੀ?
ਮਦਨ ਲਾਲ ਅਗਰਵਾਲ।
ਓਕੇ, ਅੱਜ ਖਾਟੂ ਸ਼ਾਮ ਦੀ ਯਾਤਰਾ ਤੇ ਜਾ ਰਹੇ ਹੋ ਤੁਸੀਂ, ਪਹਿਲਾਂ ਵੀ ਗਏ ਆ ਕਦੇ?
ਨਹੀਂ ਜੀ, ਪਹਿਲੇ ਨਹੀਂ ਗਏ।
ਪਹਿਲੀ ਵਾਰ ਜਾ ਰਹੇ ਹੋ?
ਪਹਿਲੀ ਵਾਰ ਜਾ ਰਹੇ।
ਓਕੇ, ਤੁਸੀਂ ਕਿੱਥੋਂ ਆਏ ਹੋ?
ਵੈਸੇ ਤਾਂ ਕੁਰਾਲੀ ਚੋਂ ਹੀ ਆਏ ਹਾਂ।
ਹਾਂਜੀ।
ਅਸੀਂ ਸਰਵਿਸ ਕਰਦੇ ਤੇ ਕਸੌਲੀ।
ਅੱਛਾ ਜੀ।
ਕਸੌਲੀ ਤੋਂ ਬੇਟਾ ਮੇਰਾ बीमार हो गया था।
ਹਾਂਜੀ।
तब हम यहाँ आ गए।
ਅੱਛਾ ਜੀ।
यहाँ मेरा घर है, यहाँ साथ ही, और ये सोढी मार्केट 'ਚ ਮੇਰੀ ਦੁਕਾਨ ਹੈ।
ਓਕੇ, ਸੋ ਕਿਵੇਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ।
ਗਰਮੀ ਵੀ ਹੈ।
ਇਹ ਤਾਂ ਹੁੰਦੀ ਰਹਿੰਦੀ ਹੈ।
ਹੁੰਦੀ ਰਹਿੰਦੀ ਹੈ।
ਗਰਮੀ ਦੇ ਦਿਨਾਂ 'ਚ ਜੇ ਗਰਮੀ ਨਹੀਂ ਹੋਏਗੀ।
ਬੱਸ ਤਾਂ ਏਸੀ ਹੈ ਜੀ।
ਹੈ ਜੀ, ਉਹ ਨਹੀਂ, ਉਹ ਠੀਕ ਹੈ Thank you.
ਤਾਂ A C ਹੈ। ਜੀ। ਬਹੁਤ ਵਧੀਆ ਜੀ, ਯਾਤਰਾ ਤੁਹਾਡੀ ਸਫਲ ਹੋਵੇ।
ਠੀਕ ਹੈ ਜੀ, ਓਕੇ।
ਹਾਂਜੀ, ਕੀ ਕਹਿਣਾ ਜੀ ਤੁਹਾਡਾ?
बहुत अच्छा लग रहा है जी।
ਅੱਛਾ ਲੱਗ, ਵਧੀਆ ਲੱਗ ਰਿਹਾ।
हाँ जी।
ਪਹਿਲੀ ਵਾਰ ਚੱਲੇ ਤੁਸੀਂ?
हाँ जी, हाँ जी।
ਪਹਿਲਾਂ ਕਦੇ ਨਹੀਂ ਗਏ ਹੈਗੇ? ਕਿਤੇ ਹੋਰ ਯਾਤਰਾ ਤੇ ਗਏ ਹੋਵੋਗੇ?
हाँ, बहुत ऐसे तो ਜਾਂਦੇ ਸ਼ਿਰਡੀ ਸਾਈ ਬਾਬਾ ਕੇ।
ਕਿਤੇ ਮਾਤਾ ਦੇ, ਕਿਤੇ ਬਾਬਾ ਬਾਲਕ ਨਾਥ ਦੇ।
हाँ, सबके ਜਾਂਦੇ हैं जी।
ਜੀ।
ये पहली बार जा रहे थे।
ਖਾਟੂ ਸ਼ਾਮ ਪਹਿਲੀ ਵਾਰ। ਸੋ ਤੁਹਾਡੀ ਯਾਤਰਾ ਸਫਲ ਹੋਵੇ।
Thank you ji, thank you.
Naresh ਕੀ
ਜੈ।
ਹਾਂਜੀ, ਤੁਸੀਂ ਪਹਿਲੀ ਵਾਰ ਚੱਲੇ?
हाँ जी, हाँ जी, हाँ जी, पहली बार।
ਓਕੇ ਜੀ, ਸੋ ਕਿਵੇਂ ਲੱਗ ਰਿਹਾ ਫਿਰ?
बहुत अच्छा लग रहा है, बहुत अच्छा लग रहा है।
ਅੱਛਾ ਜੀ।
हाँ जी, बाबे ने बुलाया है तो हम जा रहे हैं।
ਵਾਹ ਜੀ ਵਾਹ, ਵਾਹ।
उनकी कृपा है।
ਜੀ।
उनकी कृपा के हिसाब से हम चल रहे हैं। जब तक उनका वो नहीं आएगा बुलावा, तब तक हम जा नहीं सकते हैं।
ਹਾਂਜੀ।
इसलिए इतने इतना टाइम से नहीं गए हैं, अब बुलाया तो अब आज जा रहे हैं।
ਜੀ ਜੀ।
बहुत कृपा रहेगी। वैसे तो हमने बहुत जगह करी है यात्रा, ऐसी बात नहीं है। मतलब जैसे आपके साहब है, शिरडी है, ये सब जगह करी है, देवी पे, बाबा बालकनाथ जी के। यहाँ पहले टाइम जा रहे हैं हम, यहाँ पहले टाइम जा रहे हैं।
ਹਾਂ, ਕੀ ਨਾਮ ਹੈ ਬੇਟਾ?
ਅਰਮਾਨ ਸੂਦ।
ਕਿੱਥੇ ਚੱਲੇ ਅੱਜ?
ਖਾਟੂ ਸ਼ਾਮ।
ਖਾਟੂ ਸ਼ਾਮ ਪਤਾ ਕਿੰਨੀ ਦੂਰ ਹੈ?
ਪੰਜ ਸੌ।
ਪੰਜ ਸੌ ਕਿਲੋਮੀਟਰ ਚਲੇ ਜਾਓਗੇ ਤੁਸੀਂ? ਥਕਾਵਟ ਤਾਂ ਨਹੀਂ ਹੋਊਗੀ ਤੁਹਾਨੂੰ? ਜੇ ਥੱਕ ਗਏ ਫੇਰ?
ਦੂਜੀ ਵਾਰ ਜਾ ਰਹੇ।
ਦੂਜੀ ਵਾਰ ਜਾ ਰਹੇ ਆ।
ਇਹ ਵੀ।
ਸੌਂ ਕੇ ਚੱਲ ਜਾਓਗੇ?
ਠੀਕ ਹੈ, ਸੋ ਬਾਬਾ ਜੀ ਦੇ ਦਰਸ਼ਨ ਕਰੂੰਗੇ ਵਧੀਆ। ਓਕੇ, ਤੁਹਾਡੀ ਯਾਤਰਾ ਸਫਲ ਹੈ।
ਧੰਨਵਾਦ।
ਹਾਂਜੀ ਪੂਨਮ ਜੀ, ਖਾਟੂ ਸ਼ਾਮ ਜੀ ਦੇ ਜਾ ਰਹੇ ਹੋ, ਸੋ ਪਹਿਲਾਂ ਤਾਂ ਤੁਹਾਨੂੰ ਸ਼ੁਭ ਕਾਮਨਾਵਾਂ ਤੇ ਤੁਹਾਡੀ ਇਹ ਯਾਤਰਾ ਸਫਲ ਵੀ ਹੋਵੇ, ਤੇ ਕੀ ਕਹੋਗੇ?
ਹਾਰੇ ਕੇ ਸਹਾਰੇ ਕੀ ਜੈ। ਖਾਟੂ ਸ਼ਾਮ ਨੇ ਸਾਨੂੰ ਬੁਲਾਇਆ, ਉਹਨਾਂ ਦਾ ਹੁਕਮ ਹੋਇਆ, ਅਸੀਂ ਉਹਨਾਂ ਦੇ ਦਰਸ਼ਨ ਵਾਸਤੇ ਚੱਲੇ ਆ ਜੀ।
ਜੀ।
ਹਾਂਜੀ, बड़ा जोश है सारी संगत में, बड़े प्रेम के साथ, श्रद्धा भाव के साथ खाटू श्याम जी के दर्शन के लिए जा रहे हैं।
ਜੀ।
हाँ जी।
ਸੋ ਅਕਸਰ ਤੁਸੀਂ ਮੰਦਿਰ ਦੇ ਵਿੱਚ ਕੀਰਤਨ ਕਰਦੇ ਰਹਿੰਦੇ ਹੋ, ਤੇ ਦੋ ਸ਼ਬਦ ਕੋਈ ਦੋ ਬੋਲ, ਦੋ ਲਾਈਨਾਂ ਕਿਸੇ ਵੀ ਭਜਨ ਦੀਆਂ।
तू कृपा कर बाबा कीर्तन करवाऊंगा, तू कृपा कर बाबा कीर्तन करवाऊंगा, कीर्तन कराऊं ऐसा इतिहास बना दूंगा, कीर्तन करवाऊं ऐसा इतिहास बना दूंगा। सेठों के सेठ बाबा हमारे सबसे ग्रेट, बोल हारे के सहारे की जय।
ਸੋ thank you, ਮਿਹਰਬਾਨੀ। ਹਾਂਜੀ ਰਾਣਾ ਜੀ, ਤੁਹਾਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ।
ਬਹੁਤ ਬਹੁਤ ਸ਼ੁਭਕਾਮਨਾਵਾਂ ਜੀ ਸਾਰਿਆਂ ਨੂੰ ਜੀ। ਬਾਬਾ ਜੀ ਆਪੇ ਬੁਲਾ ਲੈਂਦੇ ਆ ਜੀ। ਅਸੀਂ ਪਿਛਲੀ ਵਾਰੀ ਗਏ ਤੇ ਮੈਂ ਬਾਬਾ ਜੀ ਨੂੰ ਕਹਿ ਕੇ ਆਇਆ ਤਾਂ ਮੈਂ ਕਿਹਾ ਬਾਬਾ ਜੀ ਮੇਰਾ ਦਰਦ ਠੀਕ ਹੋ ਜਾਵੇ।
ਓਕੇ ਜੀ।
ਮੇਰਾ ਦਰਦ ਠੀਕ ਹੋ ਗਿਆ, ਬਾਬੇ ਨੇ ਆਪੇ ਬੁਲਾ ਲਿਆ ਜੀ।
ਵਾਹ ਜੀ ਵਾਹ, ਵਾਹ ਜੀ ਵਾਹ। ਸੋ ਦੁੱਖ ਸਾਰੇ ਦੂਰ ਹੁੰਦੇ ਨੇ ਉੱਥੇ ਜਾ ਕੇ।
ਹਾਂਜੀ ਹਾਂਜੀ, ਜੋ ਮੰਗਦਾ ਬੰਦਾ ਉਹੀ ਮਿਲਦਾ ਅਸੀਂ ਤਾਂ ਜੋ ਮੰਗਿਆ ਉਹਨੇ ਉਹੀ
ਹੈ ਜੀ। ਪਿਛਲੀ ਵਾਰ ਮੰਗ ਕੇ ਆਏ ਤੇ ਬੇਟੇ ਦਾ ਬਣ ਜੇ, ਬੇਟਾ ਚਲਾ ਗਿਆ, ਇਹਨਾਂ ਦਾ ਦਰਦ ਵੀ ਠੀਕ ਹੋ ਗਿਆ। ਬਾਬੇ ਦੀ ਬਹੁਤ ਕਿਰਪਾ ਹੈ ਜੀ।
ਹਾਂਜੀ ਵੀਰ ਜੀ, ਆਪਣਾ ਸ਼ੁਭ ਨਾਮ ਕੀ ਹੈ ਜੀ?
ਰਣਧੀਰ ਸਿੰਘ ਜੀ।
ਜੀ, ਅੱਜ ਤੁਸੀਂ ਡਰਾਈਵਰ ਬਣ ਕੇ, ਮਤਲਬ ਕਿ ਇੱਕ ਸਾਰਥੀ ਬਣ ਕੇ ਜਾ ਰਹੇ ਹੋ ਸੰਗਤ ਦੇ ਲਈ, ਖਾਟੂ ਸ਼ਾਮ ਦੀ ਯਾਤਰਾ ਤੇ ਜਾ ਰਹੇ ਹੋ। ਸੋ ਤੁਹਾਨੂੰ ਕਿਸ ਤਰ੍ਹਾਂ ਲੱਗਦਾ? ਤੁਸੀਂ ਪਹਿਲਾਂ ਵੀ ਯਾਤਰਾਵਾਂ ਲਿਜਾਂਦੇ ਰਹਿੰਦੇ ਹੋਣੇ ਆ।
ਬਹੁਤ ਵਧੀਆ ਲੱਗਦਾ ਜੀ।
ਹਾਂਜੀ।
ਹਾਂਜੀ, ਬਾਬੇ ਕੇ ਨਾਂ ਤੇ ਚੱਲਦੇ ਆ ਜੀ।
ਜੀ।
ਸੰਗਤ ਜਾਂਦੀ ਹੈ ਜੀ, ਮੱਥਾ ਟੇਕ ਕੇ ਆਉਂਦੀ ਹੈ ਜੀ।
ਬਿਲਕੁਲ ਜੀ।
ਬਹੁਤ
ਸੋ ਸੰਗਤ ਦਾ ਤੁਹਾਨੂੰ ਵੀ ਪਿਆਰ ਮਿਲਦਾ ਹੋਣਾ?
ਹਾਂਜੀ ਹਾਂਜੀ, ਮਿਲਦਾ ਜੀ।
ਜੀ, ਸੋ ਤੁਸੀਂ ਵੀ ਦਰਸ਼ਨ ਕਰੇ ਆਉਂਦੇ ਨਾਲ?
ਹਾਂਜੀ ਹਾਂਜੀ ਹਾਂਜੀ।
ਸੋ ਇਦਾਂ ਹੀ ਮਤਲਬ ਕਿ ਲੱਗੇ ਰਹਿੰਦੇ ਆ, ਬਹੁਤ ਵਧੀਆ ਗੱਲ ਹੈ ਜੀ।
ਹੋਰ ਜੀ, ਕਰੇ ਜਾਂਦੇ ਜੀ ਸੇਵਾ।
ਹਾਂਜੀ ਹਾਂ, ਠੀਕ ਹੈ। ਸੋ ਜਿਹੜੀ ਇਹ ਮਤਲਬ ਕਿ ਇੰਨੀਆਂ ਸਵਾਰੀਆਂ, ਸੱਠ ਸੱਤਰ ਸਵਾਰੀਆਂ, ਪੰਜਾਹ ਸੱਠ ਸਵਾਰੀਆਂ ਹੁੰਦੀਆਂ ਨੇ, ਸੋ ਸਾਰਿਆਂ ਦਾ ਮਤਲਬ ਕਿ ਧਿਆਨ ਤੁਹਾਡੇ ਵੱਲ ਜ਼ਿਆਦਾ ਹੁੰਦਾ ਹੋਊਗਾ ਕਿ ਡਰਾਈਵਰ ਲਿਜਾ ਕੇ ਜਾ ਰਿਹਾ, ਕਿਵੇਂ ਲਿਜਾ ਰਿਹਾ, ਕਿਵੇਂ ਗੱਡੀ ਚਲਾ ਰਿਹਾ।
ਇਹ ਤਾਂ ਹੈ ਹੀ ਹੈ ਜੀ, ਕੋਈ ਅੱਛਾ ਕਹਿੰਦਾ, ਕੋਈ ਮਾੜਾ ਕਹਿੰਦਾ ਜੀ।
ਹਾਂਜੀ।
ਉਹ ਤਾਂ ਆਪਾਂ ਨੂੰ ਦੇਖਦਾ ਜੀ ਵੀ ਕਿਵੇਂ ਚਲਾਣੀ ਕਿਵੇਂ ਨਹੀਂ।
ਪਰ ਤੁਸੀਂ ਆਪਣੀ ਰਹਿਨਮਾਈ ਦੇ ਹੇਠ ਪੂਰੀ ਸੇਫਟੀ ਦੇ ਨਾਲ ਲੈ ਜਾਂਦੇ ਹੋ।
ਹਾਂਜੀ ਹਾਂਜੀ, ਕੋਈ ਅੱਛਾ ਕਹੇ ਮਾੜਾ ਕਹੇ, ਆਪਾਂ ਨੂੰ ਤਾਂ ਸਾਰੇ ਬਰਾਬਰ ਹੈ ਜੀ, ਸਾਰਿਆਂ ਦੀ ਜ਼ਿੰਦਗੀ ਦੇਖਣੀ ਹੈ।
ਬੋਲੋ ਖਾਟੂ ਸ਼ਾਮ ਕੀ
ਜੈ।
ਬੋਲੋ ਖਾਟੂ ਨਰੇਸ਼ ਕੀ ਜੈ, ਹਾਰੇ ਕੇ ਸਹਾਰੇ ਕੀ ਜੈ, ਲੱਖ ਦਾਤਾਰ ਕੀ ਜੈ। ਹੇ ਬਾਬਾ ਸ਼ਾਮ ਬਾਬਾ, ਆਪਣੇ ਚਰਨਾਂ 'ਚ ਇਦਾਂ ਹੀ ਬੁਲਾਈ ਰੱਖੀ ਔਰ ਹਰ ਮਹੀਨੇ ਬੁਲਾਈ ਰੱਖੀ, ਜਿਵੇਂ ਜਿਵੇਂ ਮਰਜ਼ੀ ਲੈ ਲੈ ਆਈ, ਪਰ ਲੈ ਆਈ ਜ਼ਰੂਰ।
हारे के सहारे की जय। बोलो के सहारे की जय।
दोनों क्या हो? आओ भैन जी।
बोलो हारे के सहारे की जय।
ਖਾਟੂ
खाटू नरेश की जय। बांके बिहारी लाल की जय। हारे के सहारे की जय। श्याम प्यारे की जय। खाटू नरेश की जय। मोरवी के लाल की जय। सारी संगत की जय।
ਸਾਡੀ ਨਾ ਬਾਬੇ ਦੀ ਬੁਲਾਓ ਵੀ, ਬਾਬੇ ਦੀ, ਜਿਹੜੇ ਬਾਬੇ ਨੇ ਬੁਲਾਇਆ
ਜੈਕਾਰਾ ਮਾਂ ਮੇਰਾ ਵਾਲੀ ਜੀ ਦਾ।
ਬੋਲੋ ਖਾਟੂ ਨਰੇਸ਼ ਕੀ ਜੈ, ਹਾਰੇ ਕੇ ਸਹਾਰੇ ਕੀ ਜੈ।